ਲਓ ਜੀ, اج vlog the starting کر رہے آں آپاں دوپہرے 1 ਵਜੇ تے آپاں پہنچ گئے حویلی 'ਚ ਮੱਝਾਂ ਨੂੰ ਪੱਠੇ ਪਾਉਣ, ਪੱਠੇ ਤੇ ਨਹੀਂ, ਸੌਰੀ, ਦਾਣਾ ਪਾਉਣ ਵਾਸਤੇ। ایہہ ਵਿਚਾਰੀਆਂ ਵੀ ਧਰਨੇ ਤੇ ਨੇ کیونکہ ایہناں ਨੂੰ ਹਰਾ ਨਹੀਂ ਮਿਲ رہیا۔ ਤੇ ਹੱਦਾਂ ਸਰਹੱਦਾਂ ਨੂੰ ਜੋੜਨ ਵਾਲਾ DD Punjabi ਤੇ ਤੁਹਾਡਾ ਸਵਾਗਤ ਹੈ। ਤੇ اج دیاں ਚੋਣਵੀਆਂ ਖਬਰਾਂ ਨੇ ਕਿ ਹਰਾ ਮੁੱਕਣ ਕਾਰਨ ਆਪਾਂ ਨੂੰ ਪਾਣੀ ਪੈ ਰਹੀ ਹੈ ਤੂੜੀ, ਤੇ ਤੂੜੀ ਕਾਰਨ ਮੱਝਾਂ ਦੁੱਧ ਨਹੀਂ ਦੇ ਪਾ ਰਹੀਆਂ ਤੇ ਫੈਟ ਵੀ ਬਹੁਤ ਘਟ ਗਈ ਆਪਣੀ। ਤੇ ਚਲੋ ਆਪਾਂ ਦਾਣਾ ਪਾਈਏ ਤੇ ਗੋਹਾ ਚੁੱਕੀਏ। ਤੇ اک آپاں گڈی ਸੇਲ ਕਰਨੀ ਏ ਤੇ ਮੱਝਾਂ ਆਪਾਂ ਦੋ ਤਿੰਨ ਲੈਣੀਆਂ। ਕਿਸੇ ਵੀਰ ਭਰਾ ਕੋਲ ਚੰਗੀਆਂ ਮੱਝਾਂ ਹੋਣ, ਉਹ ਵੀ ਆਪਾਂ ਨੂੰ ਸੰਪਰਕ ਕਰੇ 9115264347 ਤੇ। ਚੈਨ ਸੇ ਸੋਣਾ ਹੈ ਤੇ ਜਾਗ ਜਾਓ। ہن ਚੈਨ ਨਾਲ ਸੌਣ the time ਨਹੀਂ ਗਾ। ਮੱਝਾਂ ਕੁਝ ਆਪਾਂ ਤਾਂ ਹੀ ਲੈ ਆਏ ਸੀ ਕਿਉਂਕਿ ਹਲੇ ਪੱਠੇ ਪੁੱਠੇ ਹੈ ਨਹੀਂ ਤੇ ਮੇਰੀ ਸਲਾਹ ਸੀ ਥੋੜ੍ਹੀ ਗਰਮੀ ਵੀ ਜ਼ਿਆਦਾ ਏ, ਲੰਘ ਹੀ ਜਾਵੇ ਮਹੀਨਾ ਕੁ ਸੁੱਖ ਨਾਲ। ਤੇ ਬਾਕੀ ਜੇ ਮਿਲਦੀਆਂ ਚੰਗੀਆਂ ਮੱਝਾਂ ਆਪਾਂ ਲੈਣੀਆਂ ਨੇ ਦੋ। ਤੇ ਗੱਡੀ ਸੇਲ ਕਰਨੀ ਹੈ, ਕਿਸੇ ਕੋਲ ਸਵਿਫਟ ਖੜ੍ਹੀ ਹੋਵੇ ਤੇ ਸਵਿਫਟ ਆਪਾਂ ਲੈਣੀ ਹੈ। ٹھیک ہے جی۔ ਲਓ ਜੀ, ਆਪਾਂ ਚੱਲ ਪਏ ਆਂ ਵਾਹਿਨੂਰ ਨੂੰ ਲੈਣ ਵਾਸਤੇ ਤੇ घर से निकलते ही थोड़ी दूर चलते ही ਵਾਹਿਨੂਰ ਕਾ ਹੈ ਸਕੂਲ। 10 ਮਾਰਤਾ ਗਾਣੇ ਦਾ ਆਪਾਂ ਤੇ ਫਟਾਫਟ ਪਹੁੰਚੀਏ, ਛੁੱਟੀ ਹੋ ਚੁੱਕੀ ਏ। ਹੱਦਾਂ ਸਰਹੱਦਾਂ ਨੂੰ ਜੋੜਨ ਵਾਲਾ DD Punjabi, ਦਿਲ ਆਪਣਾ ਪੰਜਾਬੀ। ਤੇ ਆਪਾਂ ਦੁਪਹਿਰੇ ਬ੍ਰੇਕ ਤੋਂ ਬਾਅਦ ਫੇਰ ਮਿਲੇ ਆਂ ਤੁਹਾਨੂੰ ਚੌਲ ਲੈ ਕੇ। ਵਾਹਿਨੂਰ ਜੀ ਪਹੁੰਚ ਚੁੱਕੇ ਨੇ ਸਕੂਲ ਤੋਂ ਤੇ ਨਾਲ ਕਾਕਾ ਵੀ ਆ ਗਇਆ ਹੈ। ਹੈਲੋ ਕਰੇ ਅਸੀਸ। ٹھیک ہے۔ ਲਓ ਜੀ, ਇਹਦੀ ਹੈਲੋ ਹੀ ਸਮਝੋ ਕਿਉਂਕਿ ਇਹਨੇ ਬੋਲ ਕੇ ਨਹੀਂ ਕਹਿਣਾ। ਹੈਲੋ ਕਹਿ ਤਾ, ਠੀਕ ਹੈ।
ਹੈਲੋ।
ਇੱਧਰ ਕਬੱਡੀ ਦਾ ਪਲੇਅਰ ਕੱਪੜਿਆਂ ਤੋਂ ਬਾਹਰ ਡੋਲੇ।
ਕ੍ਰਿਕਟ ਦਾ ਵਾ।
ਇਹਦੇ ਡੋਲੇ ਤੇ ਮੱਛੀ ਛਪਾਉਣੀ ਹੈ ਕਿਉਂਕਿ ਸ਼ੇਰ ਛਪਣਾ ਨਹੀਂ, ਡੋਲਾ ਜ਼ਿਆਦਾ ਵੱਡਾ ਹੈ। ਤੇ ਮੱਛੀ ਛਪਾ ਕੇ ਲਿਆਉਣੀ ਕੱਲ੍ਹ ਨੂੰ ਅਸੀਂ। ਚੌਲ ਖਾ ਲਵੇ, ਤਗੜਾ ਹੋ ਜਾਏ ਚੌਲ ਖਾ ਕੇ, ਕੱਲ੍ਹ ਨੂੰ ਮੱਛੀ ਛਪਾ ਕੇ ਲਿਆਉਣੇ ਆ, ਠੀਕ ਹੈ। ਚਲੋ ਫੇਰ ਮਿਲਾਂਗੇ ਬ੍ਰੇਕ ਤੋਂ ਬਾਅਦ। ਲਓ ਜੀ, ਸਤਿ ਸ੍ਰੀ ਅਕਾਲ, ਕਾਪੀ ਟੂ ਆਲ। ਝਾੜੂ ਦੀ ਸਰਕਾਰ ਪਹੁੰਚ ਚੁੱਕੀ ਝਾੜੂ ਲਾਉਣ ਵਾਸਤੇ, ਮੱਝਾਂ ਦੇ ਥੱਲੇ ਝਾੜੂ ਲਾਉਣ ਵਾਸਤੇ ਝਾੜੂ ਦੀ ਸਰਕਾਰ ਪਹੁੰਚ ਚੁੱਕੀ ਹੈ ਜੀ। ਸਮਾਂ ਹੋ ਚੁੱਕਿਆ ਜੀ 5 ਵਜੇ ਦਾ, ਸੌਰੀ, 6 ਵਜੇ ਦਾ, ਠੀਕ ਹੈ ਜੀ। ਤੇ ਝਾੜੂ ਲਾਏਗੀ ਝਾੜੂ ਦੀ ਸਰਕਾਰ ਇਸ ਤਰ੍ਹਾਂ, ਦੇਖੋ ਜੀ।
ਓ ਹੋ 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 ਹੋ। ਦੇਖੋ ਜੀ, ਬੈਟ ਬਾਲ والے ਵੀ ਵਿੱਚ ਹੀ ਆ ਗਏ ਨੇ ਮੂਤਰ ਦੇ। ਤੇ ਫਟਾਫਟ ਝਾੜੂ ਲਾ ਲਈਏ, ਫਿਰ ਬੈਟ ਬਾਲ ਖੇਡਾਂਗੇ। ਕਿਹਦੀਆਂ ਸੇਮ ਸੇਮ ਟੀ-ਸ਼ਰਟਾਂ ਨੇ?
ਤੇਰੇ ਦੀਆਂ, ਮੇਰੀਆਂ।
ਅੱਛਾ, ਅੱਛਾ, ਮੇਰੀ ਵੀ ਪੀਲੀ ਏ ਤੇ ਵਾਹਿਗੁਰੂ ਦੀ ਵੀ ਪੀਲੀ ਏ। ਤੇਰੀ ਰੈੱਡ ਏ।
ਤੁਹਾਡੀਆਂ ਦੋਨੋਂ ਪੀਲੀਆਂ।
ਹਾਂ।
ਮੇਰੀ ਰੈੱਡ।
ਅੱਛਾ।
ਡੈਡੀ ਦੀ ਰੈੱਡ।
ਡੈਡੀ ਤੇਰੇ ਦੀ ਵੀ ਰੈੱਡ ਏ?
ਹਾਂ।
ਅੱਛਾ, ਸਾਡੇ دوواਂ ਦੀ ਪੀਲੀਆਂ, ਤੁਹਾਡੀ ਰੈੱਡ ਹੈ। ਬਾਹਰ ਕੱਲਾ ਨਾ ਆਇਆ ਕਰ, ਡੋਗੀ ਪੈ ਜਾਂਦਾ ਏ। ਭੱਜ ਭੱਜ। ਲੈ ਜੀ, ਬੱਚੇ ਮਨ ਕੇ ਸੱਚੇ, ਜਾ ਰਹੇ ਜੀ ਚੋਬਰ। ਲਓ ਜੀ, ਹੱਦਾਂ ਸਰਹੱਦਾਂ ਤੋਂ ਪਾਰ ਦਿਲਾਂ ਨੂੰ ਜੋੜਨ ਵਾਲਾ DD Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀਆਂ ਚੋਣਵੀਆਂ ਖਬਰਾਂ ਇਹ ਨੇ ਕਿ ਇਹ ਜਿਹੜੀ ਵਾਈਟ 11 ਏ ਤੇ ਰੈੱਡ 11 ਏ। ਇਹ ਪਹਿਲਾਂ ਬੈਟਿੰਗ ਕਿਹਨੇ ਕੀਤੀ ਵੀ? ਉਹ ਬੈਟਿੰਗ ਕਰ ਲਈ ਪਹਿਲਾਂ? ਕੌਣ ਕਰ ਰਹੇ ਨੇ ਪਹਿਲਾਂ ਬੈਟਿੰਗ? ਕਿੰਨਾ ਸਕੋਰ ਹੋ ਗਿਆ? ਲਓ ਜੀ, 6 ਰਨ ਵੇਖਣ ਨੂੰ ਮਿਲੇ ਔਰ ਬਹੁਤ ਹੀ ਬੜ੍ਹੀਆ ਫੀਲਡਿੰਗ ਕਾ ਮੁਜ਼ਾਹਰਾ। ਨਹੀਂ, ਨਹੀਂ, ਛੱਕਾ ਹੀ ਹੈ, ਮੁਜ਼ਾਹਰਾ ਨਹੀਂ ਹੋ ਸਕਿਆ। 6 ਰਨ, 36 ਸਕੋਰ ਬਣਾਏ ਨੇ ਵੀ ਵਾਈਟ 11 ਨੇ। ਅੱਛਾ, ਤੁਸੀਂ ਬਣਾਉਣੇ ਨੇ? ਹਲੇ ਚੱਲ ਰਹੀ ਹੈ, 36 ਸਕੋਰ ਹੋ ਗਏ, ਦੋ ਓਵਰ ਪਏ ਨੇ। ਇਹ ਬੜੀ ਖਤਰਨਾਕ ਟੀਮ ਹੈ। ਇਹ ਆਈ ਇੱਧਰੋਂ ਭਾਦਸੋਂ ਵੱਲੋਂ, ਭਾਦਸੋਂ ਦੀ ਟੀਮ, ਦੂਜੇ ਪਾਸੇ ਲਾਹੌਰ 11। ਤੇ ਸਾਹਮਣੇ ਚੱਲ ਰਿਹਾ ਵਾਲੀਬਾਲ ਦਾ ਰੰਗਾ ਰੰਗ ਪ੍ਰੋਗਰਾਮ। ਗੋਡਾ ਲਾ ਕੇ ਮਾਰਿਆ ਛੱਕਾ ਤੇ ਬੋਲਰ ਰਹਿ ਗਿਆ ਹੱਕਾ ਬੱਕਾ, ਪਿੱਛੇ ਕੈਚ ਨਹੀਂ ਫੜ ਸਕਿਆ। ਸੜਦੀ ਬਾਲ, ਉਹ ਫੜ ਲਈ ਬਾਲ, ਫੜ ਲਈ, ਫੜ ਲਈ, ਫੜ ਲਈ, ਫੜ ਲਈ। ਕਹਿੰਦਾ ਇਹਨਾਂ ਨੂੰ ਤਾਂ ਪੱਲੀਆਂ ਮੰਗਾ ਦਿਓ ਕੈਚ ਕਰਨ ਲਈ, ਪੱਲੀਆਂ। ਇਹਨਾਂ ਤੋਂ ਨਹੀਂ ਕੈਚ ਹੋਣੇ, ਪੱਲੀਆਂ, ਪੱਲੀਆਂ ਮੰਗਾ ਦਿਓ ਜੀ ਇਹਨਾਂ ਨੂੰ। ਪੱਲੀਆਂ ਤੋਂ ਬਿਨਾਂ ਨਹੀਂ ਕੈਚ ਕਰ ਸਕਦੇ ਗੱਭਰੂ। ਤੇ ਗੱਭਰੂ ਨੂੰ ਕਹਿੰਦੇ ਬਿੱਟੂ ਕਹਿੰਦੇ ਨੇ, ਬਿੱਟੂ, ਬਿੱਟੂ ਆ ਗਿਆ ਜੀ, ਬਿੱਟੂ। ਇਹ ਚੱਲ ਰਹੀ ਕਮੈਂਟਰੀ ਮੈਚ ਦੀ, ਰੰਗਾ ਰੰਗ ਪ੍ਰੋਗਰਾਮ ਹੈ। ਤੇ ਸਾਹਮਣੇ ਵਾਲੀਬਾਲ ਦਾ ਵੀ ਬਹੁਤ ਤਕੜਾ ਮੈਚ ਚੱਲ ਰਿਹਾ। ਇਹ ਲੈ, ਬਹੁਤ ਵਧੀਆ ਛੱਕਾ ਮਾਰਿਆ ਬਾਈ ਨੇ, 6 ਰਨ। ਚਲੋ, ਕ੍ਰਿਕਟ ਦੀ ਸਮਾਪਤੀ ਕਰਦੇ ਆਪਾਂ ਇੱਥੇ ਹੀ। ਤੇ ਹੁਣ ਤੁਹਾਨੂੰ ਥੋੜ੍ਹਾ ਜਿਹਾ ਵਾਲੀਬਾਲ ਦਾ ਵੀ ਰੰਗਾ ਰੰਗ ਪ੍ਰੋਗਰਾਮ ਵਿਖਾ ਦਈਏ, ਇੱਥੋਂ ਹੀ ਵਿਖਾ ਦਈਏ ਜ਼ੂਮ ਕਰਕੇ। ਆ ਚੱਕ, ਲੈ ਬਈ, ਲੈ ਬਈ, ਲੈ ਚੱਕ, ਆ ਲੈ ਫੜ, ਆ ਲੈ ਚੱਕ, ਲੈ ਜੀ, ਲੈ ਜੀ, ਪੂਰਾ ਫਸਵਾਂ ਮੁਕਾਬਲਾ ਦੋਵੇਂ। ਇਹ ਉਧਰੋਂ ਵਿਕਟ, ਓਹੋ ਹੋ ਹੋ। ਇਹਨਾਂ ਨੂੰ ਕਹਿੰਦੇ ਤੋੜੇ ਮੰਗਾ ਦਿਓ, ਤੋੜੇ, ਤੋੜਿਆਂ 'ਚ ਕੈਚ ਕਰਨਗੇ।
ਤੋੜਾ ਕੇ ਮੂੰਹ ਖੋਲ ਲੈਣਾ ਕਰਨਗੇ ਨਾ ਤੋੜਿਆਂ ਦਾ। ਲੋ ਜੀ, ਵਾਲੀਬਾਲ ਵੀ ਵੇਖ ਲਈ, ਕ੍ਰਿਕਟ ਵੀ, ਤੇ ਹੁਣ ਤੁਹਾਨੂੰ ਹੋਰ ਵਿਖਾ ਕੇ ਲਿਆਉਂਦੇ ਆ ਇੱਕ ਦ੍ਰਿਸ਼, ਪਰ ਥੋੜਾ ਜਿਹਾ ਇੰਤਜ਼ਾਰ ਕਰੋ, ਇੱਕ ਹੋਰ ਦ੍ਰਿਸ਼ ਵਿਖਾ। ਜੀ, ਕ੍ਰਿਕਟ ਦਾ ਰੰਗਾ ਰੰਗ ਪ੍ਰੋਗਰਾਮ ਵੇਖਣ ਤੋਂ ਬਾਅਦ ਠੇਕੇ ਦਾ ਰੰਗਾ ਰੰਗ ਪ੍ਰੋਗਰਾਮ। ਲਓ ਜੀ, ਆਪਾਂ ਪਿੰਡ ਦੇ ਅੱਡੇ ਤੇ ਗੇੜਾ ਲਾ ਕੇ ਤੇ ਰੰਗਾ ਰੰਗ ਪ੍ਰੋਗਰਾਮ ਵਿਖਾ ਕੇ ਤੇ ਹੁਣ ਮੁੜ ਚੱਲੇ ਆਂ ਪਿੰਡ ਨੂੰ। ਉਹ ਸਾਹਮਣੇ ਦਿਖਦੀਆਂ ਮੋਟਰਾਂ, ਖਾਲੀ ਥਾਵਾਂ, ਬਹੁਤ ਵਧੀਆ ਜਗ੍ਹਾ ਏ। ਤੇ ਇੱਧਰ ਜੰਗਲ ਏ ਆਪਣੇ ਪਿੰਡ ਦਾ, ਬਹੁਤ ਸੋਹਣਾ ਵਿਊ ਬਣਦਾ ਇਸ ਟਾਈਮ। ਠੀਕ ਹੈ ਜੀ। ਤੇ ਹੁਣ ਆਪਾਂ ਚੱਲੀਏ ਘਰ ਵੱਲ ਨੂੰ। ਤੇ ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਹੈ। ਤੇ ਸ਼ਾਮ ਦਾ ਸਮਾਂ ਹੋ ਗਿਆ। ਆਪਾਂ ਰੋਟੀ ਟਾਈਮ ਨਾਲ ਖਾ ਲਈ ਦੀ ਹੈ, ਕਿਉਂਕਿ ਆਪਾਂ ਰਹੀਦਾ ਡਾਈਟਿੰਗ ਤੇ। ਕਹਿੰਦੇ 2 ਘੰਟੇ ਪਹਿਲਾਂ ਖਾ ਲਓ, ਰੋਟੀ ਪਚ ਜਾਂਦੀ ਹੈ। ਹਾਂਜੀ, ਐਨ ਯੁੱਧ ਨਸ਼ਿਆਂ ਵਿਰੁੱਧ। ਚੋਪਰਾਂ ਨੇ ਟੀ-ਸ਼ਰਟਾਂ ਪਾ ਲਈਆਂ ਨੇ। ਇਹ ਲੜ ਰਹੇ ਨੇ ਜੀ ਯੁੱਧ ਨਸ਼ਿਆਂ ਦੇ ਵਿਰੁੱਧ। ਤੇ ਆਪਾਂ ਪਹੁੰਚ ਰਹੇ ਹਾਂ ਘਰ ਵੱਲ ਨੂੰ। ਲੈ ਬਈ, ਬਿੱਟੂ ਦੀ ਦੁਕਾਨ ਵੀ ਖੁੱਲੀ ਆ, ਲੈਣਾ ਇੱਥੋਂ ਕੁਛ? ਚੱਲ ਠੀਕ ਹੈ। ਕਿਵੇਂ ਮੁੱਛ? ਲਓ ਜੀ, ਆਪਾਂ ਪਹੁੰਚ ਗਏ ਘਰ ਤੇ ਬਾਕੀ ਵੀਡੀਓ। ਆਪਾਂ ਪਹੁੰਚ ਗਏ ਹਾਂ ਸੋਨੂ ਦੀ ਦੁਕਾਨ ਤੇ, ਤੇ ਟਾਈਮ ਹੋ ਗਿਆ ਰੋਟੀ ਦਾ, ਤੇ ਫਟਾਫਟ।
ਇੱਕ ਬਾਰ ਜਿਨ ਤੁਮੇ ਉਬਾਰਾ, ਕਾਲ ਫਾਂਸ ਤੇ ਤਾਹਿ ਉਬਾਰਾ।
ਹਾਂ, ਮੈਂ ਇਹਨੂੰ ਦਵਾ ਕੇ ਚੀਜ਼ ਚੱਲੀਏ ਘਰ ਵੱਲ ਨੂੰ। ਤੇ ਲੈ ਵੀ ਕਹਿੰਦੇ ਠੰਡਾ ਠੰਡਾ ਕੂਲ ਕੂਲ ਏਸੀ, ਏਸੀ ਨੂੰ ਵੇਖ ਕੇ ਠੰਡ ਲੱਗਣ ਲੱਗ ਜਾਂਦੀ ਹੈ। ਰਜਾਈਆਂ ਕੱਢ ਲਈ ਦੀਆਂ ਬਾਹਰ, ਉੱਪਰਲੇ ਲੈਵਲ ਦੀ ਗੱਲਬਾਤ ਹੈ ਜੀ। ਚਲੋ ਜੀ, ਮੀਟਰ ਕੀ ਕਹਿ ਰਿਹਾ? ਕਹਿੰਦਾ ਬੈਟਰੀ ਤੁਹਾਡੀ ਫੁੱਲ ਹੈ, ਜਿੱਥੇ ਮਰਜ਼ੀ ਜਾ ਸਕਦੇ ਹੋ, ਪਰ ਮੇਰੀ ਫੁੱਲ ਨਹੀਂ ਹੈ। ਲਓ ਜੀ, ਫਿਰ ਆ ਗਏ ਹਵੇਲੀ 'ਚ ਆਪਾਂ ਕਹੀ ਮਾਰਨ ਡੰਗਰਾਂ ਦੇ ਨੀਚੇ। ਲੈ ਬਈ, ਕਹਿੰਦੇ ਸਵਾਦ ਆ ਗਿਆ ਕਹੀ ਮਾਰ ਕੇ। ਚੱਲ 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 ਚੱਲ, ਸਾਈਡ ਮਾ ਹੋ ਜਾ, ਹੋ ਜਾ, ਹੋ ਜਾ, ਹੋ ਜਾ, ਛੇਤੀ ਹੋ ਜਾ। ਲੈ ਬਈ, ਲੈ ਬਈ, ਪਰਾਂ ਹੋ ਜਾ, ਪਰਾਂ, ਪਿੱਛੇ ਹੋ ਜਾ। ਚੱਕ ਬਈ, ਚੱਕ ਬਈ, ਗੋਹਾ ਸਿੱਟ ਲੈ ਬਾਈ। ਹਾਂ, ਉਹਨੇ ਤਾਂ ਕੁਛ ਨਹੀਂ ਪਾਇਆ ਕਾਕਾ ਜੀ ਵਿੱਚ, ਜੋ ਪਿੱਛੋਂ ਕੰਪਨੀ ਵੱਲੋਂ ਆਇਆ ਜੋ ਆਇਆ। ਤੂੰ ਹੁਸ਼ਿਆਰ ਬਣਦਾ, ਤੇਰਾ ਦਿਲ ਨਹੀਂ ਕਰਦਾ ਪਿਆ ਖਾਣ ਨੂੰ, ਪਹਿਲਾਂ ਚੀਜ਼ ਲੈ ਲੈਣਾ ਤੂੰ। ਛੱਡ ਦੇ ਫਿਰ ਯਾਰ, ਰੇਹੜੀ ਛੱਡ ਦੇ, ਦੁਬਾਰਾ ਨਾ ਮੰਗੀਂ, ਠੀਕ ਹੈ? ਇਹ ਗੰਦੀਆਂ ਚੀਜ਼ਾਂ ਹੁੰਦੀਆਂ ਨੇ ਵੈਨੂਰ।
ਲਓ ਜੀ, ਤੇ ਤੁਹਾਡੇ ਥੱਲੇ ਸਵੇਰੇ ਝਾੜੂ ਮਾਰਾਂਗੇ ਆਪਾਂ, ਕਿਉਂਕਿ ਝਾੜੂ ਦੀ ਸਰਕਾਰ ਜਾ ਚੁੱਕੀ ਏ ਤੇ ਕਾਲੀਆਂ ਦੀ ਸਰਕਾਰ ਆ ਚੁੱਕੀ ਏ, ਠੀਕ ਏ ਜੀ। ਤੇ ਹੁਣ ਆਪਾਂ ਅੰਦਰ ਨੂੰ ਚੱਲੀਏ। ਸਾਹਮਣੇ SHO ਸਾਹਿਬ ਇਸ਼ਨਾਨ ਕਰ ਰਹੇ ਨੇ ਤੇ ਇਸ਼ਨਾਨ ਕਰ ਰਹੇ ਨੇ SHO ਸਾਹਿਬ, ਕਿਉਂਕਿ ਰੇਡ ਮਾਰਨ ਜਾਣਾ ਏ। ਰੇਡ ਪਾਰਟੀ ਤਿਆਰ ਏ, ਗੁਰਮੁਖ, ਜੱਸੂ, ਇਹ ਪੰਜ ਮੈਂਬਰੀ ਕਮੇਟੀ ਏ ਜੀ, ਠੀਕ ਏ। ਇਹਨਾਂ ਰੇਡ ਮਾਰਨ ਜਾਣਾ ਰਾਤ ਨੂੰ 12 ਵਜੇ, ਜਦੋਂ ਦੁਕਾਨਾਂ ਬੰਦ ਹੋ ਜਾਣਗੀਆਂ, ਠੀਕ ਏ। ਖੁੱਲ੍ਹੀਆਂ ਦੁਕਾਨਾਂ ਤੇ <laughs> ਖੁੱਲ੍ਹੀਆਂ ਦੁਕਾਨਾਂ 'ਚ ਇਹਨਾਂ ਨੂੰ ਕੋਈ ਵੜਨ ਨਹੀਂ ਦਿੰਦਾ ਜੀ, ਇਸ ਲਈ ਬੰਦ ਦੁਕਾਨਾਂ ਤੇ ਹੀ ਰੇਡ ਮਾਰਦੇ ਨੇ। ਤੇ ਖੁੱਲ੍ਹੀਆਂ ਦੁਕਾਨਾਂ ਤੇ, ਓ ਸੌਰੀ ਯਾਰ, ਹਾਸਾ ਆਈ ਜਾਂਦਾ। ਖੁੱਲ੍ਹੀਆਂ ਦੁਕਾਨਾਂ ਤੇ ਇਹਨਾਂ ਦਾ ਡਰ ਹੀ ਬਹੁਤ ਏ, ਇਹਦੇ ਲਈ ਬੰਦ ਦੁਕਾਨਾਂ ਤੇ ਰੇਡ ਮਾਰ ਰਹੇ ਨੇ। ਲਓ ਜੀ, ਵੇਲਾ ਹੋ ਗਿਆ ਸ਼ਾਮੀਂ 7 ਵਜੇ ਦਾ ਤੇ ਸਮਾਂ ਹੋ ਗਿਆ ਰੋਟੀ ਦਾ। ਤੇ ਤੁਹਾਨੂੰ ਵਿਖਾਨੇ ਆਂ ਤੰਦੂਰ 'ਚ ਲੱਗਦੀਆਂ ਰੋਟੀਆਂ। ਤੇ ਆਹ ਦੇਖੋ, ਬਣ ਗਈਆਂ ਰੋਟੀਆਂ, ਆਹ ਪੇੜੇ ਤੇ ਇੱਧਰ ਤੰਦੂਰ। ਪਿੰਡਾਂ ਵਾਲਿਆਂ ਦਾ ਸ਼ਾਮ ਦਾ ਟਾਈਮ ਰੋਟੀ ਦਾ। ਇੱਧਰ ਹਵੇਲੀ ਤੇ ਇੱਧਰ ਤੰਦੂਰ ਆ, ਇੱਧਰ ਮੋਟਰਸਾਈਕਲ, ਇੱਧਰ ਗੱਡੀ।
ਤੇ ਅੱਜ ਮੈਂ ਲਾਨੀ ਆਂ ਰੋਟੀਆਂ ਲਾਈ। ਇਹ ਭਾਈ।
ਆਹ ਵੇਖ ਮਾਤਾ ਹੋਰਾਂ ਦੀ ਰੋਟੀਆਂ। ਇਹ ਬਣਦੀਆਂ ਪਈਆਂ ਜੀ ਤੰਦੂਰ 'ਚ ਰੋਟੀਆਂ। ਖੂਹ ਨਾ ਜਾ ਪਏ ਵਿੱਚ।
ਧਿਆਨ ਨਾਲ।
ਬਣ ਗਈ।
ਦੁਕਾਨ ਲੱਗੀ।
ਤੇ ਇੱਧਰ ਲੱਥੀਆਂ ਪਈਆਂ ਨੇ। ਆਹ ਹੁਣ ਪੇੜਾ ਜਾਏਗਾ। ਲਓ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਆਂ ਆਪਾਂ ਤੇ ਮਿਲਦੇ ਆਂ ਨੈਕਸਟ ਵੀਡੀਓ 'ਚ। ਰੱਬ ਰਾਖਾ ਜੀ, ਬਾਏ ਬਾਏ ਜੀ।